ਝੁਨੀਰ ਸ਼ਹਿਰ ਦੇ ਵਿੱਚ ਆਏ ਹੋਏ ਆ। ਆਪਣਾ ਆਪ ਦਾ ਜਿਹੜੇ ਆਪਣੇ ਭਰਾਵਾਂ ਦਾ ਕੰਮ ਆ, ਫੌਜੀ ਭਰਾ ਨੇ ਆਪਣੇ, ਫੋਜੀ ਆਟੋ ਮੋਬਾਈਲ ਵਾਲੇ। ਜਿਹੜੀ ਇਹ ਲੋਕੇਸ਼ਨ ਪੈਂਦੀ ਆ, ਸਾਹਮਣੇ ਬਿਜਲੀ ਘਰ, ਮਿਸਤਰੀ ਮਾਰਕੀਟ ਤੇ ਸਰਸਾ ਰੋਡ, ਝੁਨੀਰ। ਤੁਸੀਂ ਇਹ ਗੱਲ ਪੁੱਛਦੇ ਸੀਗੇ ਵੀ ਐਦਾਂ ਦੀ ਮੈਂ ਐਦਾਂ ਦਾ ਪਲੇਟਫਾਰਮ, ਐਦਾਂ ਦੀ ਵੀਡੀਓ ਲੈ ਕੇ ਆਓ ਵੀ ਅਸੀਂ ਮੋਟਰਸਾਈਕਲ ਤੋਂ ਜਾਂ ਸਕੂਟਰੀ ਤੋਂ ਪਰੇਸ਼ਾਨ ਹੋ ਗਏ, ਵੀ ਕਬਾੜ ਹੋ ਗਈ, ਉਹ ਕੋਈ ਖਰੀਦਦਾ ਨਹੀਂ। ਪਰ ਤੁਸੀਂ ਹੁਣ ਭਰਾ ਨੂੰ ਮਿਲਣਾ, ਇੱਥੋਂ ਤੁਸੀਂ ਆਪਦਾ ਨਮ- ਪੁਰਾਣਾ ਮੋਟਰਸਾਈਕਲ ਦੇਣਾ ਤੇ ਨਵੀਂ ਨਵੀਂ ਸਕੂਟਰ, ਮੋਟਰਸਾਈਕਲ ਕਿਸੇ ਵੀ ਚਪੈਸ ਦਾ, ਕਿਸੇ ਵੀ ਕਲਰ ਦਾ ਤੁਸੀਂ ਇੱਥੋਂ ਲੈ ਕੇ ਜਾਓ। ਪਰ ਉਹਦੇ ਵਾਸਤੇ ਆਪਣੇ ਕੋਲੇ ਕਾਗਜ਼ ਹੋਣੇ ਜ਼ਰੂਰੀ ਆ ਹਨਾ।
ਉਹਦੇ ਕਾਗਜ਼ ਹੋਣੇ ਜ਼ਰੂਰੀ ਹੈ ਜੀ।
ਮੋਟਰਸਾਈਕਲ ਆ ਜੀ ਤੁਹਾਡਾ ਸੈਕਿੰਡ ਹੈਂਡ, ਉਹਦੇ ਕਾਗਜ਼ ਜ਼ਰੂਰੀ ਹੋਣ, ਕਾਪੀ ਬੰਦੇ ਦੇ ਨਾਂ ਹੋਵੇ ਤੇ ਸਾਡੇ ਕੋਲੋਂ ਮੋਟਰਸਾਈਕਲ, ਸਕੂਟਰੀ ਜੋ ਵੀ ਮਰਜ਼ੀ ਆ, ਉਹ ਜਿੰਨੇ ਦੀ ਰੇਸ਼ੋ ਹੋਈ ਉਹਨੇ ਦਾ ਕਟਾ ਕੇ ਸਾਤੋਂ ਨਵੀਂ ਸਕੂਟਰੀ ਲਿਆ ਸਕਦਾ।
ਕਾਪੀ ਬੰਦੇ ਦੇ ਨਾਂ ਹੋਵੇ ਉਹਦੀ।
ਦੂਜਾ ਕੰਮ ਡਾਊਨ ਪੇਮੈਂਟ ਆ। ਮੰਨ ਕੇ ਚਲੋ ਬਜਾਜ ਕਾਰਡ ਤੇ ਅਸੀਂ ਘੱਟ ਤੋਂ ਘੱਟ ਇਹ ਸਕੂਟਰ, ਮੋਟਰਸਾਈਕਲ ਤੁਸੀਂ ਫ੍ਰੀ ਦੇ ਵਿੱਚ ਲਿਜਾ ਸਕਦੇ ਹੋ। ਕਿਵੇਂ ਲੈ ਸਕਦੇ ਹੋ? ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ ਜਿਹੜੀ ਪਾਸਬੁੱਕ ਕਾਪੀ ਹੁੰਦੀ ਆ, ਉਹ ਲੈ ਕੇ ਆਉਣਾ। ਇਹਨਾਂ ਦਾ ਚੱਲਦਾ ਹੁੰਦਾ ਨੰਬਰ ਸਕਰੀਨ ਤੇ, ਝੁਨੀਰ। ਤੁਸੀਂ ਕਿਸੇ ਵੀ ਪ੍ਰਕਾਰ ਦਾ ਤੁਹਾਡੇ ਮਨਪਸੰਦ ਸਕੂਟਰ, ਮੋਟਰਸਾਈਕਲ, ਸਕੂਟਰੀ ਤੇ ਕੋਈ ਵੀ ਬ੍ਰਾਂਡ ਦਾ ਲੈਣਾ, ਵਿਦ ਇੱਕ ਸਾਲ ਦੀ ਗਾਰੰਟੀ, ਇੱਕ ਸਾਲ ਦੀ ਵਾਰੰਟੀ। ਜਿੰਨਾ ਜਿਹੜਾ ਵੀ ਮੰਨ ਕੇ ਚੱਲ ਆਹ ਚੀਜ਼ ਦਾ ਲੋਗੋ ਲੱਗਿਆ ਹੁੰਦਾ, ਉਦਾਂ ਦੀ ਤੁਹਾਨੂੰ ਚਾਰਜ ਰਹੂਗਾ। ਜਿਹੜੇ ਇਹਦੇ ਵਿੱਚ ਜਿਹੜੇ ਵੀ ਸਾਰਾ ਕੁਝ ਉਦਾਂ ਦਾ ਹੋਊਗਾ ਬਾਈ, ਹਨਾ?
ਮੋਟਰ ਕੰਟਰੋਲਰ, ਚਾਰਜਰ, ਹਰ ਚੀਜ਼ ਤੇ ਮਾਰਕ ਆਊਗਾ ਕੰਪਨੀ ਦੇ ਅਕੋਰਡਿੰਗ।
ਹਰ ਚੀਜ਼ ਦਾ ਕੰਮ ਹੋਊਗਾ ਹਨਾ ਆਪਣਾ। ਤੇ ਫੋਜੀ ਆਟੋ ਮੋਬਾਈਲ ਵਾਲੇ ਨੇ, ਬਹੁਤ ਘੈਂਟ ਕੰਮ ਆ, ਬਹੁਤ ਹੀ ਭਰੋਸੇ ਵਾਲਾ ਕੰਮ ਆ। ਤੁਸੀਂ ਮੈਨੂੰ ਇਹ ਗੱਲ ਕਿਹਾ ਸੀ ਵੀ ਆਮਣੇ ਇਦਾਂ ਦੀ ਵੀਡੀਓ ਲੈ ਕੇ ਆਇਆ ਕਰ ਵੀ ਅਸੀਂ ਮੋਟਰਸਾਈਕਲ ਤੋਂ ਤੇਲ ਪਵਾ ਪਵਾ ਕੇ ਥੱਕ ਗਏ। ਹੁਣ ਤੁਸੀਂ ਥੱਕਣਾ ਨਹੀਂ, ਕਿਤੇ ਨਹੀਂ ਜਾਣਾ, ਆਪਣੇ ਆਪ ਦੇ ਸ਼ਹਿਰ ਦੇ ਵਿੱਚ, ਦੂਰ ਨਹੀਂ ਜਾਣਾ, ਆਪਣੇ ਆਪ ਦੇ ਸ਼ਹਿਰ ਦੇ ਵਿੱਚ ਝੁਨੀਰ ਆਏ ਹੋਏ ਆ। ਆਪਣੇ ਆਪ ਦੇ ਭਰਾ ਦਾ ਕੰਮ ਆ, ਆਪਣਾ ਆਪ ਦਾ ਕੰਮ ਆ, ਭਰੋਸੇ ਵਾਲਾ ਕੰਮ ਆ। ਤੁਸੀਂ ਆਪਾਂ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੁੰਦੇ ਹੋ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਮੈਨੂੰ ਪਿਆਰ ਦਿੰਦੇ ਹੋ, ਇਸੇ ਕਰਕੇ ਭਰੋਸੇ ਵਾਲਾ ਕੰਮ ਲੈ ਕੇ ਆਏ ਆ। ਤੁਸੀਂ ਇੱਥੇ ਆਪਣਾ ਸੈਕਿੰਡ ਹੈਂਡ ਕੋਈ ਵੀ ਮੋਟਰਸਾਈਕਲ ਆ, ਕੋਈ ਵੀ ਤੁਹਾਡੇ ਕੋਲੇ ਬਾਈਕ ਆ, ਉਹ ਕਟਾ ਸਕਦੇ ਹੋ, ਨਵੀਂ ਸਕੂਟਰੀ ਲਿਆ ਸਕਦੇ ਹੋ। ਕੱਟਾਂਗੇ, ਕੱਟਿਆ ਉਦਾਂ ਜਾਊਗਾ ਵੀ ਉਹਦੀ ਕੰਡੀਸ਼ਨ ਦੇਖ ਕੇ ਕੱਟਣਗੇ ਭਰਾ ਵੀ ਹਨਾ, ਕੰਡੀਸ਼ਨ ਦੇਖ ਕੇ ਹਨਾ।
ਹਾਂ, ਕੰਡੀਸ਼ਨ ਦੇਖ ਕੇ। ਹਾਂਜੀ ਹਾਂ।
ਤੇ ਜਿਹੜੇ ਬਜਾਜ ਕਾਰਡ ਦੀ ਮੈਂ ਗੱਲ ਕਰਦਾ, ਉਹਦੇ ਬਾਰੇ ਵੀ ਦੱਸਿਓ ਵੀ ਆਪਾਂ ਵੀ
ਬਜਾਜ ਕਾਰਡ ਆ ਆਪਣੇ ਕੋਲੇ, ਡਾਊਨ ਪੇਮੈਂਟ ਆ ਕੋਈ ਭਰ ਕੇ ਬੰਦਾ ਆਪਣਾ ਆਸਾਨ ਕਿਸ਼ਤਾਂ ਤੇ ਲਿਜਾ ਲੈ ਕੇ ਜਾ ਸਕਦਾ। ਉਹਦੇ ਵਾਸਤੇ ਪੈਨ ਕਾਰਡ, ਆਧਾਰ ਕਾਰਡ ਤੇ ਬੈਂਕ ਦੀ ਕਾਪੀ ਹੋਵੇ।
ਬੈਂਕ ਦੀ ਕਾਪੀ ਹੋਣੀ ਚਾਹੀਦੀ ਆ। ਬਾਕੀ ਦੀ ਜਾਣਕਾਰੀ ਤੁਸੀਂ ਇਸ ਨੰਬਰ ਤੇ ਲੈ ਕੇ, ਇਹਨਾਂ ਦਾ ਚੱਲਦਾ ਨੰਬਰ ਹੁੰਦਾ ਸਕਰੀਨ ਤੇ।
ਬਾਕੀ ਆਪਣੇ ਕੋਲੇ ਰਿਪੇਅਰ ਦਾ ਪੂਰਾ ਖਾਸ ਪ੍ਰਬੰਧ ਹੈਗਾ।
ਹਾਂ ਵੀ ਦੂਜੀ ਗੱਲ ਇਹ ਹੁੰਦੀ ਆ, ਤੁਸੀਂ ਸਕੂਟਰੀ ਮੋਟਰਸਾਈਕਲ ਲੈਂਦੇ ਹੋ, ਉਹਦੇ ਵਿੱਚ ਜਦੋਂ ਤੁਹਾਡੀ ਕੋਈ ਲਾਈਟ ਖੜ ਗਈ, ਇੱਕ ਸਾਲ ਦੀ ਤਾਂ ਸਾਡੀ ਗਾਰੰਟੀ ਹੁੰਦੀ ਆ, ਤੁਹਾਡੀ ਲਾਈਟ ਖੜਦੀ ਆ, ਹਾਰਨ ਖੜਦਾ ਤੁਹਾਡਾ, ਕੋਈ ਵੀ ਚੀਜ਼ ਖਰਾਬ ਹੁੰਦੀ ਆ, ਉਹ ਚੀਜ਼ ਅਸੀਂ ਆਪ ਕਰਕੇ ਦੇਵਾਂਗੇ ਇੱਕ ਸਾਲ। ਉਦੋਂ ਬਾਅਦ ਵੀ ਅਸੀਂ ਬੈਠੇ ਆ, ਕਿਤੇ ਨਹੀਂ ਜਾਣਾ। ਤੁਹਾਡੀ ਰਿਪੇਅਰਿੰਗ ਕੋਈ ਵੀ ਆ ਹੁੰਦੀ ਆ, ਰਿਪੇਅਰਿੰਗ ਦਾ ਕੰਮ ਆ ਆਪਣਾ ਭਰਾ ਫੌਜੀ ਆਟੋ ਮੋਬਾਈਲ ਵਾਲੇ। ਬਹੁਤ ਘੈਂਟ ਕੰਮ ਆ, ਭਰੋਸੇ ਵਾਲਾ ਕੰਮ ਆ, ਜੈਨੂਅਨ ਕੰਮ ਆ।